ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਨੀਲੀ ਰਾਵੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਸਿੰਘ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ ਮੱਜੂਕੇ ਰਹਿ ਜਾਂਦਾ।
ਹਾਂਜੀ, ਮੱਜੂਕੇ।
ਮੱਜੂਕੇ ਵਾਲੀ ਸੜਕ ਤੇ ਘਰ ਹੈ ਨਾ ਬਾਈ?
ਮੱਜੂਕੇ ਵਾਲੀ ਸੜਕ ਤੇ ਘਰ ਆ ਜੀ।
ਮੋਬਾਈਲ ਨੰਬਰ ਬੋਲ ਦਿਓ।
62848 23660।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਝੋਟੀ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਆ ਵੀਰੇ।
ਕਿੰਨੇ ਦਿਨ ਲਊ ਬਾਈ?
ਇਹ 8 ਤੋਂ 10 ਦਿਨ ਲਊਗੀ ਬਈ।
ਠੀਕ ਹੈ। ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਇਹ ਬਈ ਪਿਛਲੇ ਵਾਰ ਦਿੱਤਾ ਨੇ 12-13 ਲੀਟਰ ਦੁੱਧ।
ਓਕੇ।
ਐਤਕੀ ਦੇ ਦੂਗੀ, ਮੰਨ ਲਓ ਵੀ 14-15 ਲੀਟਰ ਦੁੱਧ ਦੇ ਦੂਗੀ।
ਓਕੇ ਬਾਈ। ਤੇ ਆਪਣੇ ਘਰ ਦੀ ਹੋਈ ਆ ਬਾਈ?
ਹਾਂ ਬਾਈ, ਘਰ ਦੇ ਆ। ਇਹਦੀ ਮੱਝ ਆਪਣੇ ਕੋਲ ਹੁੰਦੀ ਸੀ, ਉਹ ਕੱਟੀ ਪਾਲੀਆਂ ਹੋਈਆਂ।
ਠੀਕ ਆ ਬਾਈ।
ਹਾਂ।
ਉਹ ਇਹਦੀ ਮਾਂ ਕਾ?
ਨਹੀਂ ਨਹੀਂ ਬਈ, ਉਹ ਵੀ ਕੱਟੀ ਹੋਈ ਪਾਲੀ ਹੋਈ ਆ।
ਠੀਕ ਆ।
ਉਹ ਦੂਜੀ ਮੱਝ ਦੀ ਸੀ, ਦੋ ਮੱਝਾਂ
ਬਰੀਡ ਬਾਈ ਕੋਲੇ ਸਾਰੀ ਚੰਗੀ ਆ, ਝੋਟੀ ਆ ਵੀ ਦਿਖਾਣੇ ਬਹੁਤ ਚੰਗੀ ਆ। ਨੀਲੀ ਰਾਵੀ ਦਾ ਰਵਾ ਬਾਈ ਕੋਲੇ ਸਾਰਾ ਚੰਗਾ ਹੈਗਾ। ਕੁਆਲਿਟੀ ਦੇਖੋ ਲੈ, ਕਿਆ ਬਾਤ ਆ ਬਾਈ, ਫੁੱਲ ਬਰੀਡ ਆ। ਮੱਝ ਆ ਵੀ ਚੰਗੀ ਆ ਬਾਈ, ਸ਼ੌਂਕ ਜੇ ਨਾਲ ਪਸ਼ੂ ਰੱਖਦਾ ਬਾਈ ਪੰਜ ਸੱਤ ਕੀ ਆ, ਪਰ ਸਿਰੇ ਦੇ ਆ ਸਾਰੀ ਬਾਈ। ਤੇ ਚੰਗਾ ਰਿਕਾਰਡ ਆ ਬਾਈ। ਤੇ ਦੂਜਾ ਸੂਆ ਕਰਮ ਵਾਲੀ ਸੂੰਦੀ ਆ, ਦਿਨ ਆਹੀ ਬਸ ਥੋੜੇ ਕੁ ਲੈਂਦੀ ਆ ਬਾਈ। ਫੇਸ ਤੇ ਡੱਬ ਜਿਹੜੇ ਨੀਲੀ ਰਾਵੀ ਦੇ ਸਾਰੀ ਚੰਗੇ ਆ, ਅੱਖਾਂ ਉੱਖਾਂ ਵੀ ਨੀਲੀ ਰਾਵੀ ਆ ਨਾ ਬਾਈ?
ਹਾਂਜੀ।
ਤੇ ਪੂਛ ਵੀ ਤੇ ਪੂਰਾ ਡੱਬ ਡੁੱਬ ਪੂਰਾ ਚੰਗਾ ਤੇ ਥਣਾਂ ਤੇ ਹਾਂ, ਗਾੜੀ ਪਛਾੜੀ ਪੂਰੀ ਚੰਗੀ ਆ, ਚੰਗਾ ਰਿਕਾਰਡ ਆ ਬਾਈ, ਕੱਲੀ ਕੱਚੀ ਹਾਂ,
ਪਿਓਰ ਆ ਬਾਈ ਫੁੱਲ। ਢਿੱਲਾਂ ਢੁੱਲਾਂ ਪਈਆਂ ਬਾਈ। 8-10 ਦਿਨ ਮੰਨ ਕੇ ਚੱਲੋ।
ਲੈ ਢਿੱਲ ਦਿਖਾ ਦਿੰਦੇ ਆ ਪਛਾਂ ਤੋਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਤੁਸੀਂ ਵੀ।
ਹਾਂ, ਕੱਲੀ ਕੱਚੀ ਕੱਚੀ ਆ। ਖੋਲੀ ਬਾਈ, ਤੋਰੀ ਮਾੜੀ। ਝੋਟੀ ਚੰਗੀ ਆ, ਬਾਈ ਦੇ ਘਰ ਦੀ ਝੋਟੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਪੂਰੇ ਸ਼ੌਂਕ ਨਾਲ ਪਾਲੀ ਆ। ਬਾਈ ਕਹਿੰਦਾ ਕੱਟੀ ਪਾਲੀ ਸੀਗੀ ਤੇ ਪਹਿਲਾ ਸੂਆ ਬਾਈ ਨੇ ਦੁੱਧ ਪੀਤਾ ਤੇ ਚੰਗਾ ਰਿਕਾਰਡ ਆ, ਦੂਜੇ ਸੂਏ ਹੁਣ ਸੂੰਦੀ ਆ। ਲੈ ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਕੱਦ ਇੱਕ ਨੰਬਰ ਆ, ਕੱਚੀ ਕੱਚੀ ਆ ਬਾਈ, ਲੇਵਾ ਕਰਮ ਵਾਲੀ ਦਾ ਬੜਾ ਕਮਾਲ ਆ। ਲੈ ਚਲੋ ਬਾਈ ਪਰੇ ਨੂੰ ਲੰਮੀ ਲੈ। ਤੇ ਮੁੱਲ ਕੀ ਆ ਵੀਰੇ ਜਾਇਜ਼ ਜਿਹਾ?
ਮੁੱਲ ਬਾਈ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੀ ਹੋਊ?
ਜਾਇਜ਼ ਹੀ ਹੋਊ ਜੀ।
ਬਾਹਰ ਕੱਢ ਲੈ ਬਾਈ। ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਲੈ।
ਕੋਈ ਐ ਨਹੀਂ ਬਾਈ ਵੀ
ਜ਼ਿਆਦਾ ਦੁੱਧ ਵਾਲਾ ਪੀਸ ਆ। ਹਾਂ, ਲੈ ਜਾ ਲੰਮੀ
ਨਹੀਂ, ਪੂਰੀ ਵਧੀਆ ਸਿਆਣੀ ਐ, ਨਹੀਂ ਗੱਲ ਵੀ ਕੋਈ ਵਿੱਚ ਉਹਦੇ ਹੁੰਦੇ ਆ ਜਾਨਵਰ।
ਸਹੀ ਗੱਲ ਆ।
ਪੂਰੇ ਠੰਡੇ ਸੁਭਾਅ ਦੀ ਆ। ਤੇ ਚਵਾਈ ਚੁਵੀ ਕਿਵੇਂ ਸੀ?
ਚਵਾਈ ਪੂਰੀ ਇੱਕ ਨੰਬਰ ਆ ਬਾਈ।
ਠੀਕ ਆ।
ਕਦੇ ਲੱਤ ਲੁੱਤ ਨਹੀਂ ਮਾਰੀ। 8ਵੇਂ 7ਵੇਂ ਮਹੀਨੇ ਛੱਡੀ ਸੀ ਆਪਾਂ, ਮੰਨ ਕੇ ਚਲੋ 8ਵਾਂ ਮਹੀਨਾ ਵੀ ਰਹਿ ਗਏ ਹੋਣਗੇ 5-7 ਦਿਨ।
ਓਕੇ, ਆਪ ਛੱਡੀ ਆ ਹੈ?
ਹਾਂ ਬਾਈ।
ਆਪ ਛੱਡੀ ਆ ਦੁੱਧੋਂ। ਬਾਈ ਕਹਿੰਦਾ ਪੂਰੀ ਇੱਕ ਨੰਬਰ ਝੋਟੀ ਆ। ਲੈ ਲੇਵਾ ਦੇਖੋ, ਲੇਵਾ ਕਮਾਲ ਦਾ, ਥਣ ਬਾਹਲਾ ਚੰਗਾ ਲੱਗਿਆ। ਚਵਾਈ ਤਾਂ ਚੰਗੀ ਨਿਕਲੂਗੀ ਕਰਮ ਵਾਲੀ ਦੀ। ਹਜੇ ਢਿੱਲ ਬਹੁਤ ਪਈ ਆ ਹਨਾ?
ਹਾਂ ਬਈ, ਪੂਰੇ ਪੂਰੇ ਦਿਨਾਂ ਤੇ ਸੂਣਾ ਬਾਈ, 8 ਤੋਂ 10 ਦਿਨਾਂ ਤੇ ਸੂ, 9ਵੇਂ ਦਿਨ ਸੂ ਪਏ, 10ਵੇਂ ਸੂ ਪਏ, ਬਸ ਪੂਰੇ ਦਿਨਾਂ ਤੇ ਸੂ।
ਠੀਕ ਆ ਬਾਈ, ਜਮਾ ਪੂਰੇ ਦਿਨਾਂ ਤੇ ਸੂੰਦੀ ਆ ਬਾਈ ਕਹਿੰਦਾ ਹਨਾ।
ਕੋਈ ਐ
ਪੂਰੀ ਪਤਲਾ ਪਿੰਡਾ, ਕੋਈ ਐ ਦੁੱਪੜ ਜੀ ਨਹੀਂ ਹੈਗੀ, ਦੁੱਧ ਵਾਲਾ ਪੀਸ ਆ ਬਾਈ। ਥਣ ਗਾੜੀ ਪੂਰੀ ਚੰਗੀ ਆ। ਇਧਰੋਂ ਵੀ ਗਾੜੀ ਚੈੱਕ ਕਰਵਾਉਂਦੇ ਆ, ਇੱਕ ਨੰਬਰ ਗਾੜੀ ਆ।
ਮੰਨ ਕੇ ਚਲੋ ਜਿੰਨੀਆਂ ਢਿੱਲਾਂ ਸਾਰੀਆਂ ਨੇ ਭਰ ਲੈਣੀਆਂ ਜੀ।
ਕੱਚੀ ਕੱਚੀ ਆ ਕੱਲੀ ਹਨਾ।
ਹਾਂਜੀ।
ਫੇਸ ਦੀ ਬਿਊਟੀ, ਸਿੰਗ ਦੀ ਬਣਤਰ ਦੇਖੋ, ਦੋਨੇ ਸਿੰਗ ਇੱਕੋ ਜਿਹੇ ਆ ਬਾਈ। ਫੇਸ ਬੜਾ ਪਿਆਰਾ ਬਈ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ ਗਈ। ਚੰਗੀ ਆ ਝੋਟੀ, ਦੁੱਧ ਵਾਲੀ ਆ, ਬਰੀਕੀ ਚ ਬਾਹਲੀ ਆ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।